ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦਾ ਯਾਰ ਯਾਨੀ ਚੰਨੀ, ਭਾਵੇਂ ਉਹਨੇ ਆਪਣੇ ਬਿਆਨ ਵਾਪਸ ਲੈ ਲਏ ਹੋਣ, ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ, ਇਹਨਾਂ ਨੂੰ ਬਹੁਤ ਜ਼ਿਆਦਾ ਪੁੱਠਾ ਬੋਲੇ ਸੀ ਚੰਨੀ ਸਾਹਿਬ। ਤਾਂ ਅੱਜ ਤੁਹਾਨੂੰ ਉਹਦਾ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ, ਕਿਉਂਕਿ ਚੰਨੀ ਵੀ ਫਸ ਗਿਆ। ਪੰਜਾਬ ਦੇ ਮੁੱਖ ਮੰਤਰੀ ਨੇ ਬਹੁਤ ਵੱਡਾ ਐਕਸ਼ਨ ਲੈ ਲਿਆ ਔਰ ਦੂਜੇ ਪਾਸੇ ਉਹਨੇ ਇੱਕ ਸਵਾਲ ਕੀਤਾ ਸੀ, ਜਿਹਦੇ ਨਾਲ ਪੂਰੇ ਪੰਜਾਬ ਦੇ ਅੰਦਰ ਇਹ ਨਿੱਜੀ ਤੌਰ ਤੇ ਕਿਹਾ ਗਿਆ ਕਿ Bikram Singh Majithia ਦੀ ਸਪੋਰਟ ਕਰਦੇ ਹੋਇਆਂ ਚਰਨਜੀਤ ਸਿੰਘ ਚੰਨੀ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਯਾਨੀ ਮਾੜੀ ਸ਼ਬਦਾਵਲੀ ਬੋਲੀ ਸੀ ਔਰ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਹੋ, ਕਿਉਂਕਿ ਚੰਨੀ ਹੈ ਜਿਹੜਾ ਦਰਅਸਲ ਦੇ ਵਿੱਚ ਉਹਦੀ ਨਾ ਤਾਂ ਕੋਈ ਪੰਜਾਬੀ ਔਰ ਨਾ ਉਹਦੀ ਕੋਈ ਸ਼ਬਦਾਵਲੀ ਚੰਗੀ ਨਹੀਂ ਹੈ। ਇਹ ਪੰਜਾਬ ਦੇ ਲੋਕਾਂ ਨੇ ਵੀ ਸਿੱਧ ਕਰ ਦਿੱਤਾ। ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਚੰਨੀ ਦੀ ਨੀਕਰ ਦੇ ਵਿੱਚ ਚੂਹੇ ਕਿਵੇਂ ਛੱਡਣੇ, ਉਹ ਵੀ ਤੁਹਾਡੇ ਸਾਹਮਣੇ ਅੱਜ ਖਬਰ ਸੁਣਾਵਾਂਗੇ। ਪਹਿਲ ਕਰਨ ਵਾਲਾ ਚੰਨੀ ਕਸੂਤਾ ਫਸ ਗਿਆ, ਯਾਨੀ ਪੰਜਾਬ ਦੇ ਮੁੱਖ ਮੰਤਰੀ ਔਰ ਅਰਵਿੰਦ ਕੇਜਰੀਵਾਲ ਤੇ ਉਹਨੇ ਟਿੱਪਣੀ ਕਰ ਦਿੱਤੀ ਹੈ, ਜਿਹੜੀ ਕਿ ਨਿੱਜੀ ਤੌਰ ਦੇ ਉੱਤੇ ਕੀਤੀ ਹੈ, ਉਹਨੂੰ ਨਹੀਂ ਕਰਨੀ ਚਾਹੀਦੀ ਸੀ। ਔਰ ਦੂਜੇ ਪਾਸੇ ਪਹਿਲਾਂ ਦੇਖੋ ਇਹ ਕਿੱਡੀ ਮਾੜੀ ਸਿਆਸਤ ਦੇ ਲੋਕ ਨੇ। ਪਹਿਲਾਂ ਕਹਿੰਦਾ Bikram Singh Majithia ਦੇ ਉੱਤੇ ਐਕਸ਼ਨ ਗਲਤ ਕਰ ਦਿੱਤਾ। ਜਦੋਂ ਥੋੜਾ ਜਿਹਾ ਤਾਅ ਦਿਖਦਾ ਹੈ ਤੇ ਫੇਰ ਇਹਨਾਂ ਨੂੰ ਪਤਾ ਲੱਗਦਾ ਕਿ ਭਾਈ ਇਹ ਬਿਆਨ ਵਾਪਸ ਲੈਣੇ ਪੈਣਗੇ। ਔਰ ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਐਕਸ਼ਨ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਯਾਨੀ ਕਾਂਗਰਸ ਦੇ ਵਿੱਚ ਤਰਥੱਲੀ ਮਚ ਗਈ ਹੈ, ਕਿਉਂਕਿ ਚੰਨੀ ਬਹੁਤ ਸਾਰੇ ਦਿਨਾਂ ਤੋਂ ਬੁੜਕ ਰਿਹਾ ਸੀ। ਉਹਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਜੋ ਮਾੜਾ ਬੋਲਿਆ, ਉਹਦੇ ਉੱਤੇ ਭਾਰੀ ਪੈ ਗਿਆ। ਪਹਿਲਾਂ ਮਜੀਠੀਏ ਦੇ ਚੱਕਰ ਵਿੱਚ ਫਸਦਾ, ਉਸ ਤੋਂ ਬਾਅਦ ਸਿੱਧੇ ਤੌਰ ਦੇ ਉੱਤੇ ਇੱਕ ਭਾਸ਼ਣ ਦਿੰਦਾ, ਭਾਸ਼ਣ ਵੀ ਪੰਜਾਬੀ ਦੇ ਵਿੱਚ ਨਹੀਂ, ਹਿੰਦੀ ਦੇ ਵਿੱਚ ਦਿੰਦਾ। ਔਰ ਉਸ ਤੋਂ ਬਾਅਦ ਪੰਜਾਬ ਦੇ ਕੁਝ ਲੋਕ ਉਹਦੇ ਪਿੱਛੇ ਲੱਗੇ ਸੀ, ਉਹਨਾਂ ਲੋਕਾਂ ਦੇ ਵੀ ਕੰਨ ਹੋ ਗਏ ਨੇ, ਕਿਉਂਕਿ ਜਿਹੜਾ ਚੰਨੀ ਆ ਦਰਅਸਲ ਦੇ ਵਿੱਚ ਮੈਂਟਲ ਹੋ ਚੁੱਕਿਆ। ਪੰਜਾਬ ਦਾ ਮੁੱਖ ਮੰਤਰੀ ਔਰ ਪੰਜਾਬ ਦੀ ਸਰਕਾਰ ਸਿੱਧੇ ਤੌਰ ਦੇ ਉੱਤੇ ਜੇਕਰ ਐਕਸ਼ਨ ਵੀ ਕਰਦੀ ਹੈ ਤਾਂ ਉਹਦੇ ਉੱਤੇ ਵੀ ਇਹ ਲੀਡਰ ਆ ਜਿਹੜੇ ਦੋਗਲੇ, ਇਹ ਸਵਾਲ ਚੱਕ ਦਿੰਦੇ ਨੇ। ਤਾਂ ਹੁਣ ਚੰਨੀ ਦੀ ਨੀਕਰ ਦੇ ਵਿੱਚ ਚੂਹੇ ਛੱਡਣ ਜਾ ਰਿਹਾ ਭਗਵੰਤ ਮਾਨ। ਬੜੇ ਹੀ ਧਿਆਨ ਦੇ ਨਾਲ ਇਹ ਖਬਰ ਸੁਣਨੀ ਆ, ਕਿਉਂਕਿ ਪਹਿਲ ਚੰਨੀ ਨੇ ਕੀਤੀ ਹੈ, ਮੁੱਖ ਮੰਤਰੀ ਨੇ ਨਹੀਂ। ਪਹਿਲਾਂ ਚੰਨੀ ਨੇ ਵਾਅਦਾ ਕੀਤਾ ਹੈ, ਉਸ ਤੋਂ ਬਾਅਦ ਕਿ ਭਾਈ ਜੇਕਰ Bikram Singh Majithia ਦੇ ਪੱਖ ਵਿੱਚ ਜਾਓਗੇ, ਯਾਨੀ ਬਹੁਤ ਵੱਡਾ ਤਸਕਰ ਹੈ Bikram Singh Majithia ਜਿਹੜਾ ਕਿ ਬਾਦਲਾਂ ਦਾ, ਤਾਂ ਉਸ ਤੋਂ ਬਾਅਦ ਚੰਨੀ ਨੇ ਛੇੜਾ ਛੇੜ ਦਿੱਤਾ, ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਅਵਾ ਤਵਾ ਕੀ ਬੋਲੇ ਨੇ, ਪਹਿਲਾਂ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ। ਤੇ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਹੋ ਜਾਂਦਾ, ਤਾਂ ਫੇਰ ਉਹਦੀ ਨੀਕਰ ਦੇ ਵਿੱਚ ਕਹਿੰਦੇ ਹੁਣ ਚੂਹੇ ਵੀ ਛੱਡੇ ਜਾਣਗੇ, ਇਹ ਗੱਲ ਵੀ ਤੈਅ ਆ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਇਹ ਬਿਆਨ ਕਿਹਨੇ ਦਿੱਤਾ ਸੀ ਪਹਿਲਾਂ ਕਿ ਨੀਕਰ ਦੇ ਵਿੱਚ ਅਸੀਂ ਚੂਹੇ ਛੱਡ ਦਿਆਂਗੇ। ਆਹ ਸੁਣ ਲਓ, ਨਾਲੇ ਤਾਂ ਇਹਦੀ ਪੰਜਾਬੀ ਔਰ ਨਾਲੇ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਵਾਧਾ ਕਿਵੇਂ ਕੀਤਾ ਸੀ, ਸੁਣੋ।
ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਦੁਸ਼ਮਣ ਨਾਲ ਪੰਗਾ ਲਈਏ, ਮੁੜ ਕੇ ਨਾ ਢਿੱਲੇ ਪਈਏ, ਨੱਕ ਵਿੱਚ ਦਮ ਕਰਦੇ ਰਹੀਏ, ਐਵੇਂ ਕੋਈ ਨਿਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਸੋ ਅੱਜ ਤੁਹਾਨੂੰ ਬੇਨਤੀ ਕਰਨ ਆਇਆ ਕਿ ਹੁਣ ਢਿੱਲੇ ਨਾ ਪੈ ਜਿਓ ਤੇ ਖਿਆਲ ਰੱਖਿਓ ਵਿੱਚ ਤੇ ਕੋਈ ਵਿਕ ਨਾ ਜਾਣ, ਕੋਈ ਲਾਲਚ ਵਿੱਚ ਨਾ ਆ ਜੇ। ਕਈਆਂ ਨੂੰ ਪੈਸੇ ਦੀ ਲੋੜ ਹੁੰਦੀ, ਅਗਲਾ ਕਹਿੰਦਾ ਜਿੰਨੇ ਪੈਸੇ ਤਾਂ ਇਹਨਾਂ ਨੇ ਦੇਣੇ ਹੀ ਨਹੀਂ ਖੈਰ। ਸੋ ਧਿਆਨ ਰੱਖਿਓ, ਇਹ ਏਕਤਾ ਰਹਿਣੀ ਚਾਹੀਦੀ ਹੈ ਤੁਹਾਡੇ ਵਿੱਚ। ਤੁਹਾਡਾ ਕੋਈ ਬਾਲ ਬਾਂਕਾ ਨਹੀਂ ਕਰ ਸਕਦਾ। ਆ ਖੜਾ ਚੰਨੀ, ਮੈਂ ਤੁਹਾਨੂੰ ਕਹਿ ਕੇ ਜਾ ਰਿਹਾ ਅੱਜ। ਜਦ ਤੱਕ ਜਾਨ ਵਿੱਚ ਜਾਨ ਹੈ, ਤੁਹਾਡੀ ਲੜਾਈ ਮੂਹਰੇ ਹੋ ਕੇ ਲੜਨੀ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੜਨੀ ਹੈ। ਜਿੱਦਣ ਕਾਂਗਰਸ ਦੀ ਸਰਕਾਰ ਆ ਗਈ, ਇਹਨਾਂ ਦੇ ਮੂੰਹ ਨਾਸਾਂ ਮੈਂ ਭੰਨਣੀਆਂ, ਮੈਂ ਤੁਹਾਨੂੰ ਅੱਜ ਦੱਸਦਾ। ਆ ਜਿਹੜਾ ਕੇਜਰੀਵਾਲ ਹੈ ਨਾ, ਇਹਦੀ ਨਿੱਕਰ ਦੇ ਵਿੱਚ ਚੂਹੇ ਮੈਂ ਛੱਡਣੇ ਆ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਨੇ ਪੰਜਾਬ ਦੇ ਲੀਡਰ ਜਿਹੜੇ ਕਹਿੰਦੇ ਅਸੀਂ ਕਾਂਗਰਸ ਦੇ ਨੇਤਾ ਗੇ। ਪਰ ਮੈਂ ਹੁਣ ਪੰਜਾਬ ਦੇ ਲੋਕਾਂ ਨੂੰ ਸਿਰਫ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਇੱਕ ਸਿਆਣੀ ਸੋਥੀ ਉਮਰ ਦੇ ਵਿੱਚ ਉਹ ਨਿੱਕਰ ਦੇ ਵਿੱਚ ਕਹਿੰਦਾ ਮੈਂ ਚੂਹੇ ਛੱਡੂੰਗਾ ਜੇਕਰ ਸਾਡੀ ਸਰਕਾਰ ਆਉਂਦੀ ਹੈ, ਤੇ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹ ਨਾਸਾਂ ਕਹਿੰਦਾ ਮੈਂ ਭੰਨੂ। ਭਲਾ ਤੁਸੀਂ ਇਹ ਵੇਖੋ, ਇਹ ਸਿਆਸਤ ਹੁੰਦੀ ਹੈ? ਇਹਨੂੰ ਲੀਡਰਬਾਜ਼ੀ ਕਹਿੰਦੇ ਨੇ? ਕਿਉਂਕਿ ਪੰਜਾਬ ਦਾ ਮੌਜੂਦਾ ਇੱਕ ਮੁੱਖ ਮੰਤਰੀ ਹੈ। ਜੇਕਰ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਤਾਂ ਪੂਰਾ ਦੇਸ਼ ਉਹਦਾ ਸਤਿਕਾਰ ਕਰਦਾ, ਕਿਉਂਕਿ ਭਾਈ ਉਹ ਦੇਸ਼ ਦੇ ਪ੍ਰਧਾਨ ਮੰਤਰੀ ਹੈ ਤੇ ਬਣਦਾ ਵੀ ਹੈ। ਔਰ ਦੂਜੇ ਪਾਸੇ ਸਾਡੀ ਸਟੇਟ ਦੇ ਮੁੱਖ ਮੰਤਰੀ ਇਸ ਵਕਤ ਭਗਵੰਤ ਮਾਨ ਨੇ, ਚਾਹੇ ਲੱਖ ਵਿਰੋਧ ਕਰਦੇ ਹੋਣ ਲੋਕ, ਪਰ ਨਿੱਜੀ ਤੌਰ ਦੇ ਉੱਤੇ ਇੱਥੋਂ ਤੱਕ ਜਾਣਾ ਕਿਤੇ ਨਾ ਕਿਤੇ ਸਵਾਲ ਬਹੁਤ ਵੱਡੇ ਬਣ ਜਾਂਦੇ ਨੇ, ਖੁਦ ਆਪਣੇ ਆਪ ਬੰਦਾ ਘੇਰੇ ਦੇ ਵਿੱਚ ਆ ਜਾਂਦਾ। ਤਾਂ ਜਿਹੜਾ ਚਰਨਜੀਤ ਸਿੰਘ ਚੰਨੀ ਨੇ ਬਿਆਨ ਦੇ ਦਿੱਤਾ, ਤਾਂ ਹੁਣ ਉਹਦੇ ਵੀ ਨਿੱਕਰ ਦੇ ਵਿੱਚ ਭਗਵੰਤ ਮਾਨ ਸਾਹਿਬ ਡਿਬਰੂਗੜ੍ਹ ਦੇ ਵਿੱਚ ਭੇਜਣਗੇ ਇਹਨਾਂ ਨੂੰ, ਕਿਉਂਕਿ ਜਿਹੜੇ ਇਹ ਸ਼ਬਦਾਵਲੀ ਵਰਤ ਰਹੇ ਨੇ, ਦਰਅਸਲ ਦੇ ਵਿੱਚ ਦੋ ਚਾਰ ਲੋਕਾਂ ਦੇ ਸਾਹਮਣੇ ਟੁਚਕਲੇ ਕਹਾਣੀਆਂ ਸੁਣਾਉਣੀਆਂ ਬੜੀਆਂ ਸੌਖੀਆਂ ਨੇ, ਪਰ ਜਦੋਂ ਐਕਸ਼ਨ ਹੁੰਦਾ ਤਾਂ ਉਦੋਂ ਇਹਨਾਂ ਲੋਕਾਂ ਦੀਆਂ ਚੀਕਾਂ ਵੀ ਬੜੀ ਛੇਤੀ ਨਿਕਲਦੀਆਂ ਨੇ। ਜਿਵੇਂ ਕਿ ਹੁਣ Bikram Singh Majithia, ਉਹ ਚਿੱਟੇ ਦਾ ਬਹੁਤ ਵੱਡਾ ਸਮਗਲਰ, ਬਹੁਤ ਵੱਡਾ ਤਸਕਰ ਕਹਿ ਸਕਦੇ ਆ, ਪੰਜਾਬ ਦਾ ਸਭ ਤੋਂ ਵੱਡਾ ਤਸਕਰ। ਯਾਨੀ ਪੰਜਾਬ ਦੀਆਂ ਮਾਵਾਂ ਰੋਂਦੀਆਂ ਨੇ, ਵਿਲਕਦੀਆਂ ਨੇ ਕਿ ਮਜੀਠੀਏ ਨੂੰ ਮੌਤ ਦੀ ਸਜ਼ਾ ਹੋਵੇ, ਇੱਥੋਂ ਤੱਕ ਮੰਗ ਕਰ ਰਹੇ ਨੇ ਲੋਕ। ਤਾਂ ਜਿਹੜੇ ਇਹ ਦੋਗਲੇ ਚੰਨੀ ਵਰਗੇ ਲੋਕ ਨੇ ਔਰ ਖੈਰੇ ਵਰਗੇ ਲੋਕ, ਇਹਨਾਂ ਨੇ ਪੰਜਾਬ ਦਾ ਦਰਅਸਲ ਦੇ ਵਿੱਚ ਬੇੜਾ ਗਰਕ ਕੀਤਾ। ਪਹਿਲਾਂ ਬਿਆਨ ਦੇ ਦਿੰਦੇ ਨੇ, ਉਸ ਤੋਂ ਪਹਿਲਾਂ ਕਈ ਸਾਲ ਪਹਿਲਾਂ ਖੁਦ ਉਹਦੇ ਉੱਤੇ ਐਕਸ਼ਨ ਕਰਨ ਨੂੰ ਫਿਰਦੇ ਸੀ, ਪਰਚੇ ਕਰਾਉਂਦੇ ਸੀ, ਉਹਨੂੰ ਜੇਲ੍ਹ ਵਿੱਚ ਪਹੁੰਚਾਉਣ ਦੀਆਂ ਗੱਲਾਂ ਕਰਦੇ ਸੀ। ਜਦੋਂ ਪੰਜਾਬ ਦੇ ਮੁੱਖ ਮੰਤਰੀ ਨੇ ਚੱਕ ਲਿਆ ਤਾਂ ਫੇਰ ਕਹਿੰਦੇ ਜੀ ਇਹ ਮਾੜੀ ਆ ਸਰਕਾਰ। ਤੁਸੀਂ ਇਹ ਦੱਸੋ ਵੀ ਸਰਕਾਰ ਨੂੰ ਘੇਰਨ ਦੀ ਬਜਾਏ ਤੁਸੀਂ ਹੋਰ ਵੀ ਕੋਈ ਨੁਕਤਾ ਲੱਭ ਸਕਦੇ ਹੋ, ਪਰ ਜਿਹੜੇ ਐਕਸ਼ਨ ਨੂੰ ਪੂਰਾ ਪੰਜਾਬ ਚਾਹੁੰਦਾ ਸੀ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਬਾਦਲ ਕਿਆਂ ਨੂੰ ਚੱਕੋ, ਜਿਹਨੇ ਕਦੇ ਹੱਥ ਨਹੀਂ ਪਾਇਆ ਕਿਸੇ ਮੁੱਖ ਮੰਤਰੀ ਨੇ, ਉਹ ਥੰਮ ਹਿਲਾ ਦਿੱਤੇ ਨੇ ਭਗਵੰਤ ਮਾਨ ਨੇ। ਇਹਨਾਂ ਲੋਕਾਂ ਤੋਂ ਹੁਣ ਜਰਿਆ ਨਹੀਂ ਜਾਂਦਾ ਕਿ ਯਾਰ ਪੰਜਾਬ ਦੇ ਮੁੱਖ ਮੰਤਰੀ ਦੀ ਤਾਂ ਵਾਹ ਵਾਹ ਹੋ ਗਈ ਆ ਪੰਜਾਬ ਦੇ ਅੰਦਰ। ਇਹ ਹੁਣ ਕੀ ਕਹਿੰਦਾ ਸੀ, ਕਹਿੰਦਾ ਮੈਂ ਨਿੱਕਰ ਦੇ ਵਿੱਚ ਚੂਹੇ ਛੱਡ ਦੂੰਗਾ, ਤੇ ਹੁਣ ਇਹਨੂੰ ਐ ਪਤਾ ਵੀ ਤੇਰੇ ਪਜਾਮੇ ਦੇ ਵਿੱਚ ਚੂਹੇ ਛੱਡੂਗਾ ਭਗਵੰਤ ਮਾਨ, ਡਿਬਰੂਗੜ੍ਹ ਦੇ ਵਿੱਚ ਬੰਦ ਕਰੂਗਾ ਤੁਹਾਨੂੰ। ਤੇ ਸਾਡੀ ਵੀ ਅਪੀਲ ਆ, ਜਿਹੜੇ ਦੋਗਲੇ ਨੇਤੇ ਨੇ ਇਹਨਾਂ ਨੂੰ ਚੱਕ ਚੱਕ ਕੇ ਡਿਬਰੂਗੜ੍ਹ ਦੇ ਵਿੱਚ ਸਿੱਟੋ। ਇਹ ਪੰਜਾਬ ਦੇ ਲੋਕਾਂ ਦਾ ਮਾਹੌਲ ਖਰਾਬ ਕਰਦੇ ਨੇ। ਪੰਜਾਬ ਦੀ ਜਨਤਾ ਇਸ ਵਕਤ ਜੋ ਚਾਹੁੰਦੀ ਸੀ ਉਹੀ ਭਗਵੰਤ ਮਾਨ ਸਰਕਾਰ ਕਰ ਰਹੀ ਹੈ। ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੀ ਸਰਕਾਰ ਲੋਕਾਂ ਦਾ ਸਾਥ ਦੇਣ ਤੇ ਉਤਰ ਆਈ ਹੈ। ਅਸੀਂ ਵੀ ਕਹਿੰਦੇ ਹਾਂ ਵੀ ਦਿੱਲੀ ਥੱਲੇ ਲੱਗ ਕੇ ਭਗਵੰਤ ਮਾਨ ਸਾਹਿਬ ਨਾ ਚੱਲਣ, ਕਿਉਂਕਿ ਅਰਵਿੰਦ ਕੇਜਰੀਵਾਲ ਨੂੰ ਨਾ ਫਿੱਟ ਕੀਤਾ ਜਾਂਦਾ, ਪੰਜਾਬ ਦੇ ਅੰਦਰ ਕੀਤਾ ਜਾਂਦਾ। ਇਹ ਵੀ ਗੱਲ ਸਿੱਧ ਆ ਕਿ ਪੰਜਾਬ ਦੇ ਲੋਕ ਭਾਈ ਅਰਵਿੰਦ ਕੇਜਰੀਵਾਲ ਨੂੰ ਨਹੀਂ ਚਾਹੁੰਦੇ, ਪਰ ਜਿਹੜੀ ਸਰਕਾਰ ਅੱਜ ਮੌਜੂਦਾ ਹਾਲਾਤਾਂ ਦੇ ਵਿੱਚ ਹੈ, ਯਾਨੀ ਸਿੱਧੇ ਤੌਰ ਤੇ ਕਹੀਏ ਅੱਜ ਭਗਵੰਤ ਮਾਨ ਸਾਹਿਬ ਸਹੀ ਲਾਈਨ ਤੇ ਚੱਲ ਰਹੇ ਨੇ, ਇਹਨਾਂ ਲੋਕਾਂ ਤੋਂ ਨਹੀਂ ਜਰਿਆ ਜਾਂਦਾ। ਹੁਣ ਸਾਡੀ ਅਪੀਲ ਹੈ, ਜਿੰਨੇ ਵੀ ਦੋਗਲੇ ਨੇਤੇ ਨੇ ਇਹਨਾਂ ਨੂੰ ਚੱਕ ਚੱਕ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਿੱਟਿਆ ਜਾਵੇ, ਕਿਉਂਕਿ ਨਹੀਂ ਤਾਂ ਇਹ ਪੰਜਾਬ ਦੀ ਜਿਹੜੀ ਸੱਤਾ ਹੈ ਇਹਦਾ ਵੀ ਮਾਹੌਲ ਖਰਾਬ ਹੁੰਦਾ, ਔਰ ਦੂਜੇ ਪਾਸੇ ਸਾਡੇ ਪੰਜਾਬ ਦੇ ਲੋਕਾਂ ਵਿੱਚ ਫੁੱਟ ਬਹੁਤ ਵੱਡੇ ਪੱਧਰ ਦੇ ਉੱਤੇ ਪਾਉਂਦੇ ਨੇ। ਹੁਣ ਤੁਸੀਂ ਵੇਖੋ ਵੀ ਜਿਹੜਾ ਪੰਜਾਬ ਦੇ ਲੋਕਾਂ ਦਾ ਘਾਣ ਕਰਨ ਵਾਲਾ ਇੱਕ ਬਹੁਤ ਵੱਡਾ ਤਸਕਰ ਫੜਨਾ, ਬਾਦਲ ਕਿਆਂ ਨੂੰ ਹੱਥ ਪਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ। ਅੱਜ ਪੰਜਾਬ ਦੇ ਜੇਕਰ ਮੁੱਖ ਮੰਤਰੀ ਨੇ ਹੱਥ ਪਾ ਲਿਆ, ਜਿਨ੍ਹਾਂ ਨੂੰ ਸਦੀਆਂ ਤੋਂ ਕੋਈ ਹਿਲਾ ਨਹੀਂ ਸਕਿਆ ਸੀ ਯਾਰ, ਉਂਗਲੀ ਤੱਕ ਨਹੀਂ ਕਰਨ ਦੀ ਜੁਰਤ ਸੀ, ਤਾਂ ਫੇਰ ਇਹ ਦੋਗਲੇ ਨੇਤੇ ਆ ਜਿਹੜੇ ਕਾਂਗਰਸ ਦੇ ਵਿੱਚ, ਇਹਨਾਂ ਲੋਕਾਂ ਨੇ ਪੰਜਾਬ ਦਾ ਬੇੜਾ ਦਰਅਸਲ ਦੇ ਵਿੱਚ ਗਰਕ ਕੀਤਾ। ਇਹ ਗੱਲ ਸਿੱਧ ਆ, ਕਿਉਂਕਿ ਇਹ ਲੋਕ ਇਹਨਾਂ ਦੇ ਨਾਲ ਮਿਲੇ ਹੋਏ ਨੇ। ਇਹ ਬਾਦਲਾਂ ਦੇ ਕੌਲੀ ਚੱਟ ਨੇਤਾ ਨੇ, ਇਸ ਕਰਕੇ ਉਹਨਾਂ ਦੀ ਸਪੋਰਟ ਕੀਤੀ। ਜਦੋਂ ਲੱਗਿਆ ਤਾਂ ਉਦੋਂ ਪਿੱਛੇ ਹਟ ਗਿਆ। ਕਹਿੰਦਾ ਮੈਨੂੰ ਤਾਂ ਇਹ ਲੱਗਿਆ ਵੀ ਪ੍ਰਗਟ ਚੱਕ ਲਿਆ। ਤੁਸੀਂ ਸੁਣਿਆ ਵੀ ਇਹ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।